ਉਹਦੇ ਪਤਾ ਕੀ ਕਰਨ ਡਿਆ ਵਾਂ?
ਉਹ ਕੁਛ ਨਹੀਂ, ਮੈਂ ਮੀਂਹ ਪਿਆ ਕੱਲ੍ਹ ਦਾ ਤੇ ਉਹ ਗੱਡੀ ਜਿਹੀ ਡਿਆ ਸੀ ਸਾਫ਼ ਕਰਨ।
ਅੱਛਾ ਅੱਛਾ। ਚੱਲ ਉਹ ਤਾਂ ਗੱਲ ਠੀਕ ਵਾ।
ਹਾਂ।
ਮੈਂ ਪੁੱਤ ਤੇਰੇ ਵੱਲ ਆਇਆ ਹਾਂ।
ਹਾਂਜੀ।
ਆ ਨਾਨੀ ਤੇਰੀ ਆਣ ਕੇ ਤੇ ਇੱਥੇ ਬੈਠੀ ਆ, ਇਹਨੇ ਕਿੱਦਣ ਜਾਣਾ ਵਾ?
ਹਾਂ। ਯਾਰ ਹੁਣ ਤੇ ਮੈਂ ਇਹਨਾਂ ਨੂੰ ਆਪ ਹੀ ਕਿਹਾ ਸੀ, ਮੈਂ ਕਿਹਾ ਦੋ ਕੁ ਦਿਨ ਰਹੋ ਸਾਡੇ ਕੋਲ।
ਦੋ ਦਿਨ ਅਜੇ ਹੋਰ?
ਆਹੋ।
ਉਦਣ ਤੇ ਆਪਣੇ ਮੁੰਡੇ ਦੇ ਨਾਲ ਆਈ ਸੀ ਤੇ ਕਹਿੰਦੀ ਮੈਂ ਚੱਲ ਜਾਣਾ ਰਾਤ ਨੂੰ ਹੀ, ਤੇ ਆਈ ਨੂੰ ਅੱਜ ਦਸ ਦਿਨ ਹੋ ਗਏ ਆ, ਤੇ ਅਜੇ ਦੋ ਦਿਨ ਹੋਰ।
ਹੂੰ। ਯਾਰ ਉਹ ਕਿਹੜੇ ਪਿੱਛੇ ਫੋਨ ਡੇ ਲਾਉਣ ਨੂੰ, ਫੋਨ ਤੇ ਉਹਨਾਂ ਨੇ ਵੀ ਨਹੀਂ ਕੀਤਾ ਮਾਮੇ ਹੋਣਾ ਨੇ ਕਿ ਤੂੰ ਆ ਜਾ।
ਉਹ ਯਾਰ ਫੋਨ ਕਰਨ ਜਾਂ ਨਾ ਕਰਨ, ਤੈਨੂੰ ਤੈਨੂੰ ਪਤਾ ਵਾ ਕਿ ਝੋਨਾ ਲੱਗਣ ਡਿਆ, ਬਾਹਰੋਂ ਥੱਕੇ ਟੁੱਟੇ ਆਈਦਾ ਵਾ ਤੇ ਜਾ ਕੇ ਦਸ ਮਿੰਟ ਤੇ ਰਮਾਨ ਕਰਦੇ ਆ, ਤੇ ਆਉਂਦਿਆਂ ਨੂੰ ਇਹ ਏਸੀ 'ਚ ਬੈਠੀ ਹੁੰਦੀ ਆ, ਤੇ ਦੱਸ ਉੱਥੇ ਅਸੀਂ ਕਿੱਦਾਂ ਲੰਮੇ ਪੈਣਾ ਵਾ।
ਹੂੰ। ਉਹ ਕੋਈ ਨਹੀਂ ਬਾਪੂ, ਇੱਕ ਦੋ ਦਿਨ ਵਾ ਤੇ ਚੱਲ ਜਾਣਾ ਵਾ। ਤੇ ਕੋਈ ਨਹੀਂ, ਮਾਮੇ ਹੋਣੀ ਕਹਿੰਦੇ ਸੀਗੇ, ਲਾਇਆ ਫੋਨ, ਉਹ ਕਹਿੰਦੇ ਅਸੀਂ ਆ ਜਾਂਗੇ।
ਤੂੰ ਇਦਾਂ ਕਰ ਹਾਂ, ਤੂੰ ਬਿਠਾ ਲੈ ਇਹਨੂੰ ਮੋਟਰਸਾਈਕਲ ਤੇ ਤੇ ਜਾਂ ਗੱਡੀ 'ਚ ਹੀ ਲੈ ਜਾ, ਤੈਨੂੰ ਜਾਂ ਉੱਥੇ ਛੱਡਿਆ।
ਹੂੰ। ਉਹ ਨਹੀਂ ਨਹੀਂ, ਉਹ ਨਹੀਂ ਨਹੀਂ, ਸੈਰਸ ਵੀਰ ਨੂੰ ਕੀਤਾ ਮੈਂ ਫੋਨ ਤੇ ਉਹਨੇ ਆ ਜਾਣਾ ਵਾ, ਤੇ ਉਹ ਕਹਿੰਦੇ ਕਿ ਮੈਂ ਆ ਕੇ ਤੇ ਲੈ ਜਾਊਂਗਾ ਸ਼ਾਮੀ ਜੀ।
ਹਾਂ। ਮੇਰੀ ਗੱਲ ਸੁਣ, ਦਸ ਦਿਨ ਤੇ ਅੱਗੇ ਬੈਠੀ ਨੂੰ ਹੋ ਗਏ ਆ, ਉਦਣ ਦਾ ਨਾ ਇਹਦਾ ਕੋਈ ਫੋਨ ਨਾ ਕੋਈ ਮਗਰ ਹੀ ਆਇਆ ਇਹਦੇ ਵੀ ਹੈਗੀ ਆ ਕਿ ਹੈ ਨਹੀਂ ਆ। ਤੇ ਮੈਂ ਤਾਂ ਕਹਿੰਦਾ ਪੋਤੇ ਨੂੰ ਜਾਂ ਨਾ ਚੁੱਕ ਤੇ ਛੱਡਿਆ, ਉਹ ਨਾਲੇ ਇਹ ਆ ਵੀ ਬਿਮਾਰ ਰਹਿੰਦੀ ਆ।
ਆਹੋ, ਮੈਂ ਮੰਮੀ ਨੂੰ ਸਮਝਾਇਆ, ਮੈਂ ਕਿਹਾ ਮੰਮੀ ਕੰਮਾਂ ਕਾਰਾਂ ਦੇ ਦਿਨ ਵਾ ਤੇ ਉੱਤੋਂ ਇਹ ਨਾਨੀ ਆ ਗਈ ਆ ਨਾ, ਮੈਂ ਹੁਣ ਇਹਦੇ ਨਾਲ ਟਾਈਮ ਲੱਗਦਾ। ਕੱਲ੍ਹ ਉੱਥੇ ਰਾਤ ਬੈਠੇ ਸੀ ਪੰਘੂੜੇ ਤੇ ਇਕੱਲੇ, ਮੈਂ ਬਹਿ ਕੇ ਸੋਚਣਾ ਕਿ ਮੇਰੇ ਲਾਗੇ ਕੋਈ ਆਉਂਦਾ ਨਹੀਂ।
ਅੱਛਾ।
ਤੇ ਮੈਂ ਵੀ ਹੁਣ ਬੰਬੀਓਂ ਆਇਆ, ਤੁਸੀਂ ਹਜੇ ਬੰਬੀ ਤੇ ਸੀ ਤੇ ਮੰਮੀ ਅੰਦਰ ਬੈਠੀ।
ਅੱਛਾ।
ਤੇ ਬਾਅਦ 'ਚ ਫਿਰ ਮੈਂ ਗਿਆ, ਮੈਂ ਅੰਦਰ ਚੱਲ ਜਾਣਾ, ਨਹੀਂ ਨਹੀਂ ਠੀਕ ਵਾ।
ਉਹ ਪੁੱਤ ਤੇਰੀ ਮਾਂ ਨੂੰ ਨਹੀਂ ਨਾ ਪਤਾ, ਇਹਨੂੰ ਇੱਥੇ ਕੁਛ ਹੋ ਗਿਆ ਨਾ ਤੇ ਭਰਜਾਈ ਇਹਦੇ ਨਾਲ ਅੱਗੇ ਨਹੀਂ ਬਣਦੀ, ਉਹਨੇ ਕਹਿਣਾ ਘਰੇ ਦੇ ਕੇ ਮਾਰਤਾ ਕੁਛ। ਮੈਂ ਤਾਂ ਹੀ ਤੁਹਾਨੂੰ ਕਹਿਣ ਡਿਆ ਇਹਨੂੰ ਛੱਡ ਆਓ।
ਦਵਾਈ ਨਾ, ਦਵਾਈ ਦੋ ਦਿਨ ਨਾ ਨਾ ਟਾਈਮ ਨਾਲ ਮਿਲੀ ਤੇ ਤੁਹਾਨੂੰ ਪਤਾ ਹਾਲਾਤ ਕਿੱਦਾਂ ਦੇ ਹੋ ਜਾਂਦੇ ਬੰਦੇ ਦੇ।
ਆ ਤੇ ਫੇਰ
ਤੇ ਬਾਅਦ 'ਚ ਅਸੀਂ ਕਿੱਧਰ ਲੈਂਦੇ ਫਿਰਨਾ ਵਾ, ਉਹਨਾਂ ਨੇ ਚੁੱਕ ਕੇ ਨਾ ਸਾਡੇ ਉੱਤੇ ਪਾ ਦੇਣਾ ਵਾ।
ਤਾਂ ਹੀ ਤੇ ਮੈਂ ਤੁਹਾਨੂੰ ਕਹਿਣ ਡਿਆ ਇਹਨੂੰ ਸੁੱਖੀ ਸਾਂਦੀ ਇੱਧਰ ਛੱਡ ਆਓ।
ਖੜਾਏ ਦਾ ਨਹੀਂ, ਰਵਾਏ ਦਾ ਨਾਂ ਆ ਜਾਂਦਾ ਪਹਿਲਾਂ।
ਹਾਂ ਪੁੱਤ ਤੂੰ ਸਿਆਣਾ ਹੀ ਆ, ਤੂੰ ਕਿਹੜਾ ਹੁਣ ਨਿਆਣਾ ਵਾ।
ਆਹੋ।
ਮੇਰਾ ਪੁੱਤ ਨਾ ਆਪਣੀ ਮਾਂ ਨੂੰ ਲਾਗੇ ਬਿਠਾਲ ਕੇ ਨਾ ਇੱਕ ਵਾਰੀ ਫੋਨ ਤੇ ਫੇਰ ਲਾ ਕੇ ਵੇਖ ਉਹਨਾਂ ਨੂੰ ਕਿ ਫੋਨ ਲੱਗਦਾ ਵਾ, ਨਹੀਂ ਲੱਗਦਾ ਤੇ ਆਪਣੀ ਮਾਂ ਨੂੰ ਕਹਿ ਵੀ ਇਹਨਾਂ ਨੂੰ ਲਾ ਫੋਨ, ਠੀਕ ਹੈ ਨਾ?
ਹੂੰ। ਉਹ ਨਹੀਂ, ਮੈਂ ਕਹਿੰਦਾ, ਮੈਂ ਮੰਮੀ ਨੂੰ ਸਮਝਾਉਂਦਾ ਵਾਂ ਜਾ ਕੇ, ਮੈਂ ਕਹਿਣਾ ਮੰਮੀ ਉਹ ਤੁਹਾਨੂੰ ਪਤਾ ਨਹੀਂ ਗੀ ਠੀਕ, ਉਹ ਤਾਂ ਕੰਮਾਂ ਕਾਰਾਂ ਦੇ ਦਿਨ ਵਾ, ਤੇ ਕੱਲ੍ਹ ਨੂੰ ਕੁਛ ਹੋ ਗਿਆ ਤੇ ਸਾਰਾ ਭਾਂਡਾ ਸਾਡੇ ਸਿਰ ਤੇ ਆ ਜਾਣਾ ਵਾ।
ਹਾਂ ਸਮਝਾ ਮੇਰਾ ਪੁੱਤ।
ਤੇ ਕੋਈ ਨਹੀਂ, ਮੈਂ ਜਾ ਕੇ ਕਹਿੰਦਾ। ਹਾਂ।
ਮੁੰਡਾ ਤਾਂ ਗੱਲ ਸਮਝ ਗਿਆ ਵਾ ਸਾਰੀ, ਅਜੇ ਮਾਂ ਅੜੀ ਆ ਨਾ ਵੀ ਮੇਰੀ ਮਾਂ ਵਾ ਫਲਾਂ ਢੀਂਗ ਵਾ। ਕੋਈ ਨੀ, ਇਹਨੂੰ ਕਿਹਾ ਤੇ ਹੈਗਾ, ਜਾ ਕੇ ਹੁਣ ਕਰਦਾ ਕੋਈ ਨਾ ਕੁਛ ਕਰਦਾ ਇਹਦਾ ਹੱਲ, ਨਾ ਹੋਊ ਤੇ ਆਪ ਛੱਡ ਆਵਾਂਗੇ, ਫਿਰ ਕੀ ਕਰਨਾ।
ਫੋਨ ਵੇਖਣ ਡਏ ਜੇ?
ਫੋਨ ਵੇਖਣ ਡਈ ਆ, ਹੋਰ ਕੀ ਕਰਨਾ, ਦੁਪਹਿਰੇ ਸੌਂ ਲਿਆ ਵਾ।
ਅੱਛਾ, ਤੇ ਉਹ ਮੈਂ ਨਾ ਗੱਡੀ ਡਿਆ ਸੀ ਸਾਫ਼ ਕਰਨ ਬਾਹਰ,
ਹਾਂ।
ਤੇ ਬਾਪੂ ਨੇ ਪਤਾ ਨੀ ਕਿੱਥੋਂ ਵੇਖ ਲਿਆ ਤੇ ਲਾਗੇ ਆ ਗਏ।
ਅੱਛਾ।
ਆ ਕੇ ਤੇ ਇਹ ਤੇਰੀ ਨਾਨੀ ਨੇ ਕਦੋਂ ਜਾਣਾ ਵਾ? ਉਹ ਤੇ ਉਹ ਆ ਉਹਦੇ ਪੱਕੇ ਪੈਰ ਆ ਗਈ ਏ।
ਤੈਨੂੰ ਕਹਿੰਦੇ? ਅੱਛਾ, ਫਿਰ ਤੂੰ ਕੀ ਕਿਹਾ?
ਆਹੋ। ਮੈਂ ਕਿਹਾ ਮੈਂ ਮੈਂ ਕਿਹਾ ਮੈਂ ਹੀ ਕਹਿ ਬੈਠਾ ਸੀ ਕਿ ਦੋ ਦਿਨ ਰਹੋ, ਤੇ ਮੈਂ ਉਹ ਤਾਂ ਕਰਕੇ ਰੁਕੇ ਆ।
ਹਾਂ।
ਤੇ ਮੈਂ ਉੱਦਾਂ ਮੈਂ ਸੈਰਸ ਵੀਰ ਨੂੰ ਫੋਨ ਕੀਤਾ ਸੀ, ਤੇ ਮੈਂ ਉਹਨਾਂ ਨੇ ਕੋਈ ਨਹੀਂ ਆ ਕੇ ਲੈ ਜਾਣਾ ਵਾ।
ਹਾਂ। ਮੇਰੀ ਸੁਣ ਗੱਲ, ਉਹ ਤੇ ਨਹਾਉਣ ਗਈ ਆ ਤੇ ਤੁਸੀਂ ਬਾਹਰ ਗੱਲਾਂ ਕਰਨ ਡਏ ਹੋ।
ਉਹ ਸਾਨੂੰ ਤੇ ਇਹ ਵੀ ਨਹੀਂ ਪਤਾ ਨਹਾਉਣ ਗਈ ਆ, ਅਸੀਂ ਤੇ ਗੱਲਾਂ ਕਰਤੀਆਂ।
ਤੇ ਜੇ ਉਹਨੇ ਸੁਣ ਲਿਆ ਹੋਇਆ ਤਾਂ ਉਹਨੇ ਆਉਂਦੀ ਨੇ ਕਹਿਣਾ ਮੈਨੂੰ ਛੱਡ ਕੇ ਆਓ।
ਸੁਣ ਲਿਆ ਤੇ ਫਿਰ ਸੁਣ ਲਿਆ, ਹੋਰ ਕੀ ਹੋਣਾ ਫਿਰ। ਗੱਲਾਂ ਤੇ ਪਿਓ ਨੇ ਬਹੁਤ ਕੀਤੀਆਂ, ਤੂੰ ਤੇ ਕਹਿੰਦੀ ਕੋਈ ਗੱਲ ਹੀ ਨਹੀਂ ਕਰਦਾ ਉਹ।
ਪਿਓ ਤੇਰਾ ਕਿਹੜਾ ਘੱਟ ਵਾ, ਮੇਰੇ ਹੁੰਦਿਆਂ ਨੀ ਨਾ ਕਰਦਾ, ਤੇਰੇ ਨਾਲ ਹੀ ਲੱਗਾ ਸੀ। ਇੱਥੇ ਕਰਦਾ ਤੇ ਮੈਂ ਘਰ ਪੂਰਾ ਦਾ ਕਰਦੀ ਵੀ ਫਿਰ ਕੀ ਹੋ ਗਿਆ ਜੇ ਆ ਗਈ ਏ ਤੇ। ਕੀ ਆਂਦਾ ਕੀ ਸੀ ਹੋਰ, ਮੈਨੂੰ ਸਾਰੀ ਗੱਲ ਤਾਂ ਖੁੱਲ ਕੇ ਦੱਸ।
ਆਖਣਾ ਕੀ ਆ, ਇਹਨੂੰ ਛੱਡ ਆਓ, ਕੁਛ ਹੋ ਗਿਆ ਇੱਥੇ ਤੇ ਕਿੰਨੇ ਭਰਨੀ ਆ, ਇਹ ਸਾਡੇ ਗਲ ਪੈ ਜਾਣਾ ਸਾਰਾ ਕੁਛ।
ਹਾਂ। ਹੂੰ। ਤੁਹਾਡੇ ਗੱਲ ਕਿੱਦਾਂ ਪੈ ਜਾਣਾ ਵਾ? ਹੋ ਗਿਆ ਕੁਛ ਤੇ ਇਹੋ ਸੁੱਖਾਂ ਸੁੱਖਾਂ ਡਿਆ ਵੀ ਹੋ ਜੇ ਕੁਝ।
ਉਹ ਨਹੀਂ, ਉਹ ਤੇ ਗੱਲ ਕੋਈ ਨਹੀਂ, ਪਰ ਮੰਮੀ ਕੰਮਾਂ ਕਾਰਾਂ ਦਾ ਦਿਨ ਵਾ ਤੇ ਟਾਈਮ ਨਹੀਂ ਗਾ ਹੁਣ ਲੱਗਦਾ ਲਾਗੇ ਬਹਿਣ ਦਾ ਵੀ।
ਤੇ ਕੋਈ ਗੱਲ ਨੀ, ਉਹ ਕਿਹੜੀ ਕਹਿਣ ਡਈ ਵਿਚਾਰੀ ਵੀ ਮੇਰੇ ਲਾਗੇ ਬਹੋ। ਉਹ ਤਾਂ ਸਾਰਾ ਦਿਨ ਅੰਦਰੋਂ ਨੀ ਨਿਕਲਦੀ, ਆਰਾਮ ਨਾਲ ਲੰਮੇ ਪਈ ਰਹਿੰਦੀ ਆ।
ਉਹ ਕੋਈ ਨਹੀਂ ਹੁਣ ਤੇ ਉਹ
ਹੁਣ ਕੀ ਕਰਾਂ ਮੈਂ, ਫੋਨ ਕਰਾਂ ਉਹਨਾਂ ਨੂੰ ਵੀ ਆਣ ਕੇ ਲੈ ਜਾਓ?
ਉਹ ਪਤਾ ਨਹੀਂ ਮੈਨੂੰ ਬਾਪੂ ਕਹਿੰਦਾ ਕਿ ਇੱਕ ਵਾਰੀ ਫੋਨ ਆਪਣੇ ਦੋਸਤ ਲਾ ਲਈ ਜਾਂ ਆਪਣੀ ਮਾਂ ਨੂੰ ਕਹਿ ਦੇ ਲਾ ਦੇ।
ਮੈਂ ਨੀ ਫੋਨ ਕਰਨਾ ਤੇ ਨਾ ਤੂੰ ਕਰੀ।
ਕਰਨਾ ਤਾਂ ਮੈਂ ਵੀ ਨਹੀਂਗਾ, ਕੀ ਆਖਣਾ ਕਹਿ ਕੇ।
ਤੇਰੀ ਮਾਮੀ ਨੇ ਸੌ ਸੌ ਗੱਲ ਕਰਨੀ ਓ ਵੀ ਮਾਂ ਜੋਗੀਆਂ ਦੋ ਰੋਟੀਆਂ ਵੀ ਹੈ ਨਹੀਂ ਸੀ, ਫੋਨ ਕਰਨ ਡਈ ਆ ਵੀ ਆਣ ਕੇ ਲੈ ਜਾਓ।
ਹਾਂ।
ਕਿਉਂ ਮੇਰਾ ਨੱਕ ਵਢਾਉਣਾ ਤੁਸੀਂ?
ਬਾਕੀ ਭਾਵੇਂ ਸੈਰਸ ਵੀਰ ਆਏ ਅੱਜ ਅੱਜ ਜਾਂ ਕੱਲ੍ਹ ਆ ਜੇ ਭਾਵੇਂ।
ਚੱਲ ਜੇ ਆ ਜਾਊਗਾ ਨਾ ਫੇਰ ਤੇ ਚੱਲ ਜੂਗੀ ਮਾਤਾ, ਕੋਈ ਗੱਲ ਨੀ ਗੀ, ਪਰ ਆਪ ਫੋਨ ਨਹੀਂ ਅਸੀਂ ਕਰਨਾ।
ਹਾਂ। ਹਾਂ। ਨਹੀਂ, ਆਪ ਨਹੀਂ ਕਰਨਾ, ਕੱਲ੍ਹ ਨੂੰ ਗੱਲਾਂ ਥੋੜ੍ਹੀ ਕਰਾਉਣੀਆਂ ਅਸੀਂ।
ਉਹਦੀ ਤੇ ਜ਼ਬਾਨ ਅੱਗੇ ਬਥੇਰੀ ਆ, ਤੇ ਜੇ ਇਹ ਕੰਮ ਹੋ ਗਿਆ ਨਾ ਉਹਨੇ ਸੌ ਗੱਲ ਕਰਨੀ ਆ। ਤੇ ਗਾੜੀ ਪਿਓ ਪੁੱਤ ਤੁਸੀਂ ਬੜੇ ਸਿਆਣੇ ਜੇ, ਮੇਰੇ ਨਾਲੋਂ ਜ਼ਿਆਦੇ ਜੇ।
ਉਹ ਨਹੀਂ ਨਹੀਂ, ਸਿਆਣੇ ਕਾਹਦੇ ਆ, ਕੋਈ ਨਹੀਂ। ਪਾਪਾ ਨੂੰ ਇੱਦਾਂ ਦੀਆਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ। ਸਾਨੂੰ ਤੇ ਇਹ ਵੀ ਨਹੀਂ ਪਤਾ ਕਿ ਬਾਥਰੂਮ 'ਚ ਨਹਾਉਣ ਗਏ ਆ, ਉਹ ਗੱਲਾਂ ਤਾਂ ਸਾਰੀਆਂ ਹੀ ਜਾਂਦੀਆਂ ਉੱਥੇ।
ਸੁਣਦੀਆਂ ਵਾ ਕਿ ਹੋਰ ਨਹੀਂ ਸੁਣਦੀਆਂ? ਹੁਣ ਵੇਖੀ ਆਉਂਦੀ ਨੇ ਕਹਿਣਾ ਹੀ ਉਹਨੇ, ਤੇ ਜੇ ਉਹਨੇ ਕਿਹਾ ਨਾ ਫੇਰ ਤੁਹਾਨੂੰ ਦੋਵਾਂ ਜਾਣਿਆਂ ਨੂੰ ਮੈਂ ਮੱਤ ਦਊਂਗੀ।
ਉਹ ਕੋਈ ਨਹੀਂ ਆਉਣਾ, ਕਹਾਂਗੇ ਅਸੀਂ ਕਿ ਹੋਰ ਦੀਆਂ ਡੇ ਅਸੀਂ ਕਰਨ ਪਿੰਡ ਹੀ ਕੋਈ।
ਕੋਈ ਨਹੀਂ ਹੁਣ। ਨਹੀਂ, ਇਹ ਨਾਨੀ ਤੁਹਾਡੀ ਜਿਹੜੀ ਤੁਹਾਨੂੰ ਕੀ ਕਹਿਣ ਡਈ ਆ, ਕੀ ਤੰਗੀ ਦੇਣ ਡਈ ਆ? ਤੁਸੀਂ ਇੱਥੇ ਲੰਮੇ ਪੈ ਜਾਂਦੇ ਜੇ, ਉਹ ਵਿਚਾਰੀ ਉੱਥੇ ਪੈ ਜਾਂਦੀ ਆ।
ਉਹ ਤੰਗੀ ਦੀ ਨੀ ਗੀ ਗੱਲ, ਤੰਗੀ ਦੀ ਨੀ ਗੀ ਗੱਲ ਮੰਮੀ, ਉਹ ਦਵਾਈ ਦਾਰੂ ਦੇਣਾ ਹੁੰਦਾ ਤੇ ਉਹ ਸਾਨੂੰ ਨੀ ਗਾ ਪਤਾ।
ਲੈ ਦੱਸ। ਹਾਂ,
ਦਵਾਈ ਕੋਈ ਗਲਤ ਹੋ ਗਈ ਨਾ ਕਿਤੇ ਇੱਧਰ ਉੱਧਰ ਤੇ ਸਾਰਾ ਜਮਾ ਸਾਡੇ ਸਿਰ ਤੇ ਆ ਜਾਣਾ ਵਾ।
ਦਵਾਈ ਤੇ ਦਿੰਨੀ ਮੈਂ, ਉੱਤੇ ਸਭ ਕੁਝ ਲਿਖਿਆ ਵਾ, ਸਵੇਰੇ ਕਿਹੜੀ ਖਾਣੀ ਤੇ ਸ਼ਾਮੀ ਕਿਹੜੀ ਖਾਣੀ। ਤੁਸੀਂ ਤਾਂ ਪਿਓ ਪੁੱਤ ਐਵੇਂ ਫਿਕਰਾਂ ਚੁੱਕੀ ਫਿਰਨ ਡਏ ਜਨਾਨੀ ਦੀਆਂ।
ਤੇ ਨਾਲੇ ਬਾਪੂ ਇੱਕ ਗੱਲ ਹੋਰ ਕਹਿੰਦਾ ਸੀ, ਆਂਦਾ ਮੈਂ ਬਾਹਰੋਂ ਆਉਂਦਾ ਮੰਮੀ ਥੱਕਿਆ, ਬੰਦੇ ਨਾਲ ਅੱਗੇ ਪੈਣਾ ਵੀ ਹੁੰਦਾ ਵਾ, ਸਾਹਮਣੇ ਆਂਦੇ ਪਈ ਹੁੰਦੀ ਆ, ਨਾ ਬੰਦਾ ਕੋਈ ਗੱਲ ਕਰਨ ਜੋਗਾ ਤੇ ਨਾ ਬੰਦਾ ਅਗਰ ਮਾਨ ਕਰਨ ਜੋਗਾ।
ਹਾਂ। ਮੈਨੂੰ ਇਹ ਦੱਸ ਵੀ ਤੇਰਾ ਪਿਓ ਹੈ ਕਿੱਥੇ ਆ? ਉਹਦੇ ਨਾਲ ਮੈਂ ਗੱਲ ਕਰਦੀ ਆ ਵੀ ਕੀ ਚੁੰਡੀਆਂ ਵੱਢਣ ਡਈ ਮੇਰੀ ਮਾਂ ਤੈਨੂੰ। ਮੈਂ ਪੁੱਛਦੀ ਆ ਤੇਰੇ ਪਿਓ ਨੂੰ ਵੀ ਮੇਰੀ ਮਾਂ ਤੈਨੂੰ ਕਿੰਨਾ ਕੁ ਦੁੱਖ ਦੇਣ ਡਈ ਆ ਜਿਹੜਾ ਇੰਨਾ ਅੱਕ ਗਏ ਜੇ ਤੁਸੀਂ।
ਕੋਈ ਨਹੀਂ, ਤੂੰ ਬਹਿ ਹਾਂ ਇੱਥੇ, ਕਰਦੀ ਆ ਮੈਂ ਗੱਲ ਭਲਾ। ਛੱਡਿਆ ਉਹਨੂੰ, ਛੱਡਿਆ ਉਹਨੂੰ।
ਘਰ ਆ ਯਾਰ ਯਾਰ ਗੱਲ ਤੇ ਉਦਾਂ ਪਿਓ ਦੀ ਵੀ ਸੱਚੀ ਏ, ਕੰਮਾਂ ਕਾਰਾਂ ਦੇ ਦਿਨ ਵਾ ਤੇ ਆ ਕੇ ਬੈਠੇ ਆ। ਬੰਦਾ ਉਦਾਂ ਆ ਜੇ ਕਿਤੇ।
ਮੇਰੀ ਗੱਲ ਸੁਣੋ, ਤੁਸੀਂ ਕਾਹਦਾ ਹਿਸਾਬ ਕਿਤਾਬ ਲਿਖਣ ਡਏ ਜੇ?
ਹੂੰ
ਨਾਲੇ ਕਾਪੀ ਰੱਖੋ ਹਾਂ ਇੱਕ ਪਾਸੇ ਤੇ ਮੇਰੇ ਨਾਲ ਗੱਲ ਕਰੋ।
ਦੱਸੋ।
ਦੱਸਣਾ ਮੈਂ ਕੀ ਆ, ਉਹਦੇ ਨੂੰ ਕੀ ਕਹਿਣ ਡਏ ਸੀ ਵੀ ਨਾਨੀ ਤੇਰੀ ਨੇ ਕਦੋਂ ਜਾਣਾ ਵਾ? ਜੇ ਭੁੱਲ ਭੁਲੇਖੇ ਉਹ ਆ ਹੀ ਗਈ ਚਾਰ ਦਿਨ ਤੇ ਤੁਹਾਨੂੰ ਕੀ ਤੰਗੀ ਦੇਣ ਡਈ ਆ?
ਉਹ ਰਮਨ, ਮੈਨੂੰ ਤੇ ਇਹ ਹੀ ਵੀ ਬਿਮਾਰ ਸ਼ਮਾਰ ਰਹਿੰਦੀ ਆ, ਤੇ ਜੇ ਇਹਨੂੰ ਇੱਥੇ ਕੁਝ ਹੋ ਗਿਆ ਨਾ ਤੇ ਤੇਰੇ ਭਰਾ ਭਰਜਾਈ ਨੇ ਤੈਨੂੰ ਨਹੀਂ ਛੱਡਣਾ ਸਾਰੀ ਉਮਰ।
ਉਹ ਕਿਤੇ ਨਹੀਂ ਮਰ ਚੱਲੀ, ਉਹ ਦਵਾਈ ਲੈ ਕੇ ਆਈ ਆ। ਹਾਂ, ਗੱਲਾਂ ਨਹੀਂ ਕਰੀਦੀਆਂ।
ਤੇ ਨਾਲੇ ਦੋ ਤਿੰਨ ਦਿਨ ਤੇ ਰਹਿਣ ਆਈ ਸੀ ਤੇ ਅੱਜ ਦਸ ਦਿਨ ਹੋ ਗਏ ਆ, ਇੰਨੇ ਇੰਨੇ ਦਿਨ ਥੋੜਾ ਕੋਈ ਰਹਿੰਦਾ ਹੁੰਦਾ ਵਾ। ਤੂੰ ਆਪ ਸਿਆਣੀ, ਕੰਮਾਂ ਦੇ ਤੇ ਦਿਨ ਵਾ।
ਜੇ ਹੁਣ ਰਹਿ ਹੀ ਪਈ ਆ ਤਾਂ ਕੀ ਕਵਾਂ ਵੀ ਚਲ ਜਾ? ਉਹ ਤੇ ਮੇਰੇ ਭਰਾ ਭਰਜਾਈ ਨੂੰ ਸ਼ਰਮ ਚਾਹੀਦੀ ਆ, ਜਾਂ ਉਹ ਮਗਰ ਫੋਨ ਕਰਦੇ ਜਾਂ ਲੈਣ ਆਉਂਦੇ। ਜੇ ਹੁਣ ਅਸੀਂ ਛੱਡਣ ਗਏ ਨਾ, ਅਗਲੀ ਨੇ ਸੌ ਸੌ ਗੱਲ ਕਰਨੀ ਆ ਵੀ ਕੁੜੀ ਕੋ ਬੜਾ ਭੱਜੀ ਗਈ ਹਾਂ, ਰੋਟੀ ਵੀ ਨਾ ਖਵਾ ਲਈ ਗਈ ਉਹਦੇ ਕੋ।
ਤੂੰ ਹੀ ਫੋਨ ਕਰ ਦੇ।
ਮੈਂ ਕਿਉਂ ਕਰਦਾ? ਮੈਨੂੰ ਪਤਾ ਨਾ ਜੇ ਮੈਂ ਫੋਨ ਕੀਤਾ ਮੇਰੀ ਬੇਇੱਜ਼ਤੀ ਹੋਣੀ ਐ ਇਸ ਗੱਲ ਵਿੱਚ।
ਤੇ ਉਹਦੇ ਕੋ ਕਰਾ ਦੇ।
ਆ ਮੈਂ ਨੀ ਕਿਸੇ ਕੋ ਫੋਨ ਕਰਾਉਣਾ, ਦੋ ਚਾਰ ਦਿਨ ਵੇਖੋ ਤਾਂ ਸਹੀ।
ਉਹ ਇਹ ਉਹਦਾ ਤੇ ਮਗਰ ਕੋਈ ਫੋਨ ਨਹੀਂ ਆਇਆ ਜਿੱਦਣ ਦੀ ਇੱਥੇ ਛੱਡ ਕੇ ਗਿਆ ਭਰਾ ਤੇਰਾ।
ਆ ਜਾਊਗਾ, ਕੋਈ ਗੱਲ ਨਹੀਂ, ਉਹਨਾਂ ਨੂੰ ਵੀ ਫਿਕਰ ਵਾ, ਉਹਦੀ ਵੀ ਮਾਂ ਵਾ।
ਜੇ ਮਾਂ ਦਾ ਫਿਕਰ ਹੁੰਦਾ ਤੇ ਅਗਲੇ ਦਿਨ ਹੀ ਕਹਿੰਦਾ ਵੀ ਚੱਲ ਮੰਮੀ ਤੂੰ ਠੀਕ ਨਹੀਂ ਰਹਿੰਦੀ ਤੇ ਚੱਲ ਆ ਨਾ ਚੱਲੀਏ।
ਕੰਮਾਂ ਕਾਰਾਂ 'ਚ ਲੱਗੇ ਆ ਸਾਰੇ ਜਣੇ, ਝੋਨਾ ਲਾਉਂਦਾ ਹੋਊਗਾ, ਵਿਹਲਾ ਹੋ ਕੇ ਆਣ ਕੇ ਲੈ ਜਾਊਗਾ।
ਆ ਜੇ ਉਹ ਝੋਨਾ ਲਾਉਂਦਾ ਤੇ ਅਸੀਂ ਵਿਹਲੇ ਬੈਠੇ, ਅਸੀਂ ਨਹੀਂ ਲਾਉਂਦੇ।
ਤੇ ਮੈਂ ਤੁਹਾਨੂੰ ਕਿਹਾ ਵੀ ਛੱਡ ਆਓ, ਤੁਸੀਂ ਤਾਂ ਜਾਣ ਕੇ ਸਿੰਗੜ ਆਈ ਜਾਣ ਡੇ ਜੇ ਲੜਨ ਵਾਸਤੇ।
ਉਹ ਮੈਨੂੰ ਤੇ ਇਹ ਆ ਵੀ ਜਿੱਦਾਂ ਬਾਹਰੋਂ ਆਈਦਾ ਵਾ ਥੱਕੇ ਟੁੱਟੇ ਤੇ ਕਿਤੇ ਦਸ ਮਿੰਟ ਬਹਿਈਦਾ ਵਾ ਇੱਥੇ ਆਣ ਕੇ ਏਸੀ 'ਚ।
ਤੇ ਮੇਰੀ ਸੁਣੋ ਗੱਲ, ਬੈੱਡ ਲੱਗਾ ਵਾ, ਤੁਸੀਂ ਆਰਾਮ ਕਰਿਆ ਕਰੋ।
ਰਮਨ, ਇੱਥੇ ਸੱਸ ਲੰਮੀ ਪਈ ਹੋਏ ਤੇ ਲਾਗੇ ਮੈਂ ਉੱਥੇ ਪਿਆ ਹਾਂ ਬੈੱਡ ਤੇ, ਤੇ ਚੰਗੇ ਲੱਗੀਦਾ ਵਾ?
ਤੇ ਫਿਰ ਕੀ ਆ, ਤੁਹਾਡੀ ਮਾਵਾਂ ਵਰਗੀ ਆ।
ਉਹ ਭਾਵੇਂ ਮੇਰੀ ਮਾਵਾਂ ਵਰਗੀ ਆ, ਪਰ ਨਹੀਂ ਰਮਨ, ਉਹ ਗੱਲਾਂ ਨਹੀਂ ਰਹਿੰਦੀਆਂ।
ਕੋਈ ਗੱਲ ਨਹੀਂ, ਆਪੇ ਆਣ ਕੇ ਤੇ ਲੈ ਜਾਣਗੇ। ਇੰਨੀ ਤੰਗੀ ਨਹੀਂ ਕਿਸੇ ਨੂੰ ਦੇਈਦੀ ਹੁੰਦੀ ਜੇ ਕੋਈ ਦੋ ਦਿਨ ਆ ਹੀ ਜਾਵੇ ਤੇ।
ਉਹਨੂੰ ਫਿਰ ਪਲੰਗ ਡਾ ਦੇ।
ਆ ਚੰਗਾ ਚੰਗਾ, ਤੁਹਾਡਾ ਤਾਂ ਇਰਾਦਾ ਜੇ ਪੇਕਿਆਂ ਤੋਂ ਕੋਈ ਆਵੇ ਹੀ ਨਾ, ਪੈਸੇ ਮੰਗਦੇ ਜੇ।
ਚੰਗਾ ਚੰਗਾ। ਆਵੋ ਤੇ ਕੋਈ ਆਉਂਦਾ ਨਹੀਂ, ਜੇ ਆਉਂਦਾ ਤੇ ਛੇ ਛੇ ਮਹੀਨੇ ਇੱਥੋਂ ਨਿਕਲਦੇ ਨਹੀਂ ਉਹ।
ਉਹ ਚੰਗਾ, ਹੱਥ ਜੋੜੇ, ਅਜੇ ਨਹੀਂ ਉਹਨੇ ਦੋ ਚਾਰ ਦਿਨ ਜਾਣਾ।
ਹੱਥ ਜੋੜੇ ਉਹ ਡਈ ਆ, ਜਾਣਾ ਨਹੀਂ ਇੱਥੇ, ਮੈਂ ਛੱਡ ਆਉਣਾ, ਨਹੀਂ ਜਾਣਾ ਤੈਨੇ।
ਹੋਰ ਡੈ ਪਈ ਆਏ। ਜਾਓ ਛੱਡ ਆਓ ਫਿਰ। ਨਾ ਇਹਨਾਂ ਨੂੰ ਅਕਲ ਆਉਣੀ ਚਾਹੀਦੀ ਆ ਵੀ ਮੈਂ ਕੀ ਕਵਾਂ ਵੀ ਮੰਮੀ ਜਾ ਚਲ ਜਾ। ਜੇ ਮੈਂ ਕਿਹਾ ਅਗਲੀ ਕੀ ਸੋਚੂਗੀ ਵੀ ਜੇ ਮੈਂ ਆ ਹੀ ਗਈ ਆ ਤੇ ਧੀ ਮੈਨੂੰ ਘਰੋਂ ਕੱਢਣ ਡਈ ਆ। ਐਵੇਂ ਦਿਮਾਗ ਖਰਾਬ ਕੀਤਾ ਵਾ। ਜਦੋਂ ਲੱਖ ਰੁਪਈਆ ਲੈਣਾ ਸੀ ਨਾ, ਉਦੋਂ ਜਾ ਜਾ ਕੇ ਲੈ ਆ, ਮੈਂ ਮੱਝ ਲੈਣੀ ਆ, ਉਦੋਂ ਮੇਰੀ ਮਾਂ ਚੰਗੀ ਸੀ। ਹੁਣ ਮੇਰੀ ਮਾਂ ਮਾੜੀ ਹੋ ਗਈ ਆ ਜੇ ਦੋ ਦਿਨ ਰਹਿਣ ਆ ਗਈ ਆ ਤੇ ਅਜੇ ਲੱਖ ਰੁਪਈਆ ਦੇਣ ਦਾ ਕੋਈ ਨਾਂ ਨਹੀਂਗਾ। ਜਿੱਦਣ ਕਿਤੇ ਉਹ ਮੈਂ ਮੁੱਦਾ ਛੇੜਿਆ ਨਾ ਵੀ ਪੈਸੇ ਵਾਪਸ ਕਰਨੇ ਆ, ਵੇਖੀ ਫੇਰ ਕਿੱਦਾਂ ਮਿਰਚਾਂ ਲੱਗਦੀਆਂ, ਫੇਰ ਤੜਫਣਾ ਵਾ, ਕਾਹਦੇ ਪੈਸੇ ਦੇਣੇ ਆ।
ਇਹਦਾ ਤਾਂ ਇਰਾਦਾ ਇਹਦੇ ਪੇਕਿਆਂ ਤੋਂ ਕੋਈ ਆਵੇ ਹੀ ਨਾ। ਕੀ ਗੱਲ, ਉਹਨੇ ਇੱਕ ਦੇਸਣਾ ਵਾ ਵੀ ਕੋਈ ਆਵੇ ਨਾ ਉੱਥੋਂ? ਹੱਦ ਹੀ ਹੋ ਗਈ ਇਹਨਾਂ ਵਾਲੀ ਤੇ ਉਹੀ। ਹੁਣ ਨਹੀਂ ਮੈਂ ਛੱਡਣ ਜਾਣਾ, ਉਦਾਂ ਤਾਂ ਮੈਂ ਮੈਂ ਛੱਡ ਹੀ ਆਉਂਦੀ।
ਯਾਰ ਦਾਦੀ ਮਾਂ ਨੂੰ ਗਈ ਨੂੰ ਨਾ ਕਿੰਨੇ ਦਿਨ ਹੋ ਚੱਲੇ ਆ ਤੇ ਕਿਸੇ ਨੇ ਮਗਰ ਫੋਨ ਹੀ ਨਹੀਂ ਕੀਤਾ। ਮੰਮੀ ਤੇ ਬੜੀ ਖੁਸ਼ ਹੋਇਆ ਇਸ ਗੱਲ ਦੇ ਵਿੱਚ ਵੀ ਨਾ ਆਵੇ ਤੇ ਨਾ ਫੋਨ ਕਰਾਂ ਮੈਂ। ਪਰ ਇਸ ਤਰ੍ਹਾਂ ਨਹੀਂ ਨਾ ਕੰਮ ਚੱਲਦਾ ਹੁੰਦਾ। ਇੱਦਾਂ ਕਰਦਾ ਮੈਂ ਆਪ ਫੋਨ ਕਰ ਲੈਂਦਾ ਵਾਂ। ਦਾਦੀ ਨੇ ਕਹਿਣਾ ਕਿ ਇਹਨੇ ਮਗਰ ਫੋਨ ਹੀ ਨਹੀਂ ਕੀਤਾ। ਹੈਲੋ, ਸਤਿ ਸ਼੍ਰੀ ਅਕਾਲ ਦਾਦੀ ਮਾਂ। ਹੋਰ ਠੀਕ ਠਾਕ ਜੇ? ਬਸ ਵਧੀਆ, ਤੁਸੀਂ ਦੱਸੋ ਕੀ ਕਰਨ ਡੇ? ਠੀਕ ਠੀਕ ਆ, ਹੋਰ ਰੋਟੀ ਪਾਣੀ ਖਾਧਾ ਜੇ? ਠੀਕ ਆ ਠੀਕ ਆ, ਹਾਂ ਅਸੀਂ ਵੀ ਖਾ ਲਿਆ ਸੀਗਾ। ਹਾਂਜੀ ਹਾਂਜੀ, ਹੋਰ ਦਵਾਈ ਦਾਰੂ ਟਾਈਮ ਨਾਲ ਮਿਲਣ ਡਿਆ ਵਾ? ਹੂੰ ਹੂੰ ਆਹੋ, ਇਹਨਾਂ ਨੂੰ ਪਤਾ ਪੁਤਾ ਘੱਟ ਹੀ ਲੱਗਦਾ ਵਾ। ਤੇ ਹੋਰ ਜੀਅ ਲੱਗਾ ਕਿ ਨਹੀਂ ਲੱਗਾ? ਨਹੀਂ ਲੱਗਾ? ਉਹ ਤਾਂ ਮੈਨੂੰ ਪਹਿਲਾਂ ਪਤਾ ਸੀਗਾ ਵੀ ਜੀਅ ਕਿੱਥੋਂ ਲੱਗਣਾ ਵਾ। ਚੱਲ ਕੋਈ ਗੱਲ ਨਹੀਂ, ਇੱਦਾਂ ਕਰਦਾ ਵਾਂ, ਕੱਲ੍ਹ ਜਾਂ ਮੈਂ ਆਊਂਗਾ ਤੇ ਜਾਂ ਪਾਪਾ ਆਉਣਗੇ ਤੇ ਤੁਹਾਨੂੰ ਆ ਕੇ ਲੈ ਜਾਂਦੇ, ਠੀਕ ਆ? ਤੇ ਕਿਸੇ ਗੱਲ ਦੀ ਤੁਸੀਂ ਫਿਕਰ ਨਾ ਕਰਿਓ। ਆਹ ਕੋਈ ਗੱਲ ਨਹੀਂ, ਭੂਆ ਭੂਆ ਲਾਗੇ ਬੈਠੇ ਰਿਹਾ ਕਰੋ, ਗੱਲਾਂ ਬਾਤਾਂ ਮਾਰਦੇ ਰਿਹਾ ਕਰੋ, ਮਾਂ ਨਾਲ ਦਿਲ ਵਧੀਆ ਰਹਿੰਦਾ ਉਹਨਾਂ। ਹਾਂਜੀ ਹਾਂਜੀ, ਬਾਕੀ ਕੋਈ ਨਹੀਂ, ਠੀਕ ਆ, ਕੱਲ੍ਹ ਮੈਂ ਆਊਂਗਾ ਜਾਂ ਪਾਪਾ ਆਉਣਗੇ, ਠੀਕ ਆ ਫਿਰ। ਹਾਂਜੀ ਹਾਂਜੀ, ਚਲੋ ਠੀਕ ਜੀ, ਰੱਖੋ ਖਿਆਲ ਆਪਣਾ। ਹਾਂਜੀ ਹਾਂਜੀ, ਠੀਕ ਜੀ। ਮੈਨੂੰ ਪਹਿਲਾਂ ਪਤਾ ਸੀਗਾ ਵੀ ਨਾ ਕਿਹਨੇ ਦਵਾਈ ਟਾਈਮ ਨਾਲ ਦੇਣੀ ਆ ਤੇ ਨਾ ਦਿਲ ਲੱਗਾ ਹੋਣਾ ਵਾ, ਉਹੀ ਗੱਲ ਹੋਈ ਆ। ਪਾਪਾ ਐਵੇਂ ਛੱਡ ਆਏ ਦੋ ਦਿਨ। ਚੱਲ ਕਹਿਣਾ ਪਾਪਾ ਨੂੰ ਵੀ ਜਾਂ ਤੁਸੀਂ ਲੈ ਆਇਓ ਜਾਂ ਮੈਂ ਲੈ ਕੇ ਆਊਂ ਸਵੇਰੇ। ਕੀ ਕਰਨ ਡੇ ਜੇ?
ਉਹ ਆ ਪੁੱਤ ਖਬਰਾਂ ਖਬਰਾਂ ਵੇਖਣ ਡਿਆ ਵਾਂ, ਕਿੰਨਾ ਸਮਾਂ ਮਾੜਾ ਚੱਲਣ ਡਿਆ ਵੇਖ ਲਾ ਹੈਂ, ਕੀ ਕੁਛ ਦੁਨੀਆ ਤੇ ਹੋਣ ਡਿਆ ਈ ਹੈਂ, ਕੀ ਬੰਦਾ ਕਰੇ।
ਸਮਾਂ ਤੇ ਮਾੜਾ ਆਪਾਂ ਚੱਲਣ ਡਿਆ ਵਾ। ਤੇ ਮੈਂ ਤਾਂ ਨਾਲ ਗੱਲ ਕਰਨੀ, ਮੈਂ ਕਿਹਾ ਦਾਦੀ ਨੂੰ ਫੋਨ ਫਾਨ ਕੀਤਾ ਕਿ ਨਹੀਂ ਕੀਤਾ?
ਉਹ ਮੈਂ ਤੇ ਪੁੱਤ ਜਿਉਂ ਸਵੇਰ ਤੋਂ ਤੈਨੂੰ ਪਤਾ ਬਾਹਰ ਜਾਂਦਾ ਵਾਂ ਤੇ ਸ਼ਾਮਾਂ ਨੂੰ ਘਰ ਆਉਣਾ ਉੱਥੋਂ, ਕਦੀ ਬੰਨੇ ਵੱਢ, ਕਦੀ ਕਦੀ ਵੱਟਾਂ ਤੇ ਮਿੱਟੀ ਚੜਾ, ਕਦੀ ਕੁਛ ਕਦੀ ਕੁਛ, ਸਾਰੇ ਦਿਹਾੜੀ ਪੁੱਤ ਟਾਈਮ ਨਿਕਲ ਲੱਗਦਾ ਤੇ ਆਣ ਕੇ ਦਸ ਮਿੰਟ ਰਮਾਨ ਕਰ ਲਈਦਾ ਵਾ, ਤੇ ਫੋਨ ਕਰਨ ਦਾ ਟਾਈਮ ਕਿੱਥੇ ਆ। ਇਹ ਧਰਾ ਦੇਣਾ ਮੈਂ ਟਿੱਟ ਦੀ ਛਤੜੀ 'ਚ, ਚੇਤਾ ਹੀ ਰਹਿੰਦਾ ਸਾਰੀ ਦਿਹਾੜੀ।
ਆਹੋ ਗੱਲ ਤੇ ਹੈਗੀ ਹੈਗੀ ਆ।
ਤੇ ਤੂੰ ਕਰ ਲੈਣਾ ਫੋਨ।
ਉਹ ਮੈਂ ਤੇ ਕੀਤਾ ਫੋਨ ਅੱਜ ਹਾਰ ਕੇ ਫਿਰ।
ਅੱਛਾ, ਕੀ ਕਹਿੰਦੇ ਆ?
ਉਹ ਦਾਦੀ ਕਹਿੰਦੇ ਵੀ ਰੋਟੀ ਪਾਣੀ ਤੇ ਚਲੋ ਠੀਕ ਠਾਕ ਮਿਲੀ ਜਾਣ ਡਿਆ ਵਧੀਆ, ਪਰ ਦਵਾਈ ਨਹੀਂ ਕਿ ਟਾਈਮ ਨਾਲ ਮਿਲਦੀ ਤੇ ਨਾ ਮੇਰਾ ਜੀਅ ਲੱਗਾ ਉੱਥੇ।
ਹੈਂ? ਕਿਉਂ?
ਉਹ ਜੀ ਯਾਰ ਕਿੱਥੇ ਲੱਗਣਾ ਜਿੰਨੇ ਚਿਰ ਸਾਰੇ ਜੀ ਚਾਅ ਨਾ ਕਰਨ ਤੇ, ਠੀਕ ਨਹੀਂ? ਇਕੱਲੇ ਬੰਦੇ ਦਾ ਉੱਥੇ ਕੀ ਮੁੱਲ ਵਾ?
ਠੀਕ ਆ ਨਾ, ਉੱਥੇ ਬਸ।
ਹੁਣ ਭੈਣ ਤੇ ਮੇਰੀ ਹੈਗੀ ਆ ਤੇ ਭੈਣ ਚੋਰੀ ਕਿੰਨਾ ਹੁਣ ਆਪਣਾ ਘਰ ਦਾ ਵੀ ਕੰਮ ਧੰਦਾ ਕਰਨਾ, ਕੋਈ ਨਿਆਣਿਆਂ ਦਾ ਵੀ ਕਰਨਾ ਤੇ ਬਾਕੀ ਕੋਈ ਬਾਹਰ ਅੰਦਰ ਜਿਹੜਾ ਕੋਈ ਬੰਦਾ ਲੱਗਾ, ਕੋਈ ਚਾਹ ਪਾਣੀ ਵੀ ਸੌ ਨਿੱਕੇ ਨਿੱਕੇ ਘਰਾਂ ਦੇ ਕੰਮ ਹੁੰਦੇ ਧਾਰਾਂ ਭਾਰਾਂ ਦਾ।
ਆਹੋ ਆਹ ਤੇ ਉਹਦਾ ਫੁੱਫੜ ਵਾ, ਪੱਕੀ ਗੱਲ ਆ, ਕੋਈ ਨਾਲ ਗੱਲ ਕਰਦਾ ਹੋਣਾ ਜਿਹੜੀ ਦਾਦੀ ਨੀ ਗੱਲ ਕਹਿਣ ਡਈ ਆ।
ਉਹ ਮੈਂ ਤੈਨੂੰ ਉਦਣ ਹੀ ਆਖਿਆ ਮੈਂ ਵੀ ਆ ਚੱਲੀਏ, ਤੇ ਪਰ ਨਾ ਰਮਨ ਨੇ ਖੜਾ ਕਰ ਲਿਆ, ਕਹਿੰਦੀ ਵੀ ਰਹਿਣ ਦੇ ਵੀਰ, ਦੋ ਚਾਰ ਦਿਨ ਮਾਂ ਸਵਾਬ ਬਣਾਈ ਆ। ਤੇ ਮੈਂ ਕਿਹਾ ਚੱਲ ਯਾਰ ਕੋਈ ਗੱਲ ਨਹੀਂ, ਫਿਰ ਕਿੱਥੇ ਕੀ ਜਿਹੜੀ ਆਖਰਾ ਚੱਲੀ ਆ ਹਨਾ।
ਨਾ ਤੇ ਉਦੋਂ ਮੰਮੀ ਨੂੰ ਮੈਂ ਕਿਹਾ, ਮੈਂ ਕਿਹਾ ਵੀ ਫੋਨ ਕਰ ਲੈਣਾ ਸੀਗਾ।
ਅੱਛਾ। ਹੈਂ?
ਇਹ ਮੈਂ ਨਹੀਂ ਫੋਨ ਕਰਨਾ, ਇਹਦਾ ਗਲਤ ਮਤਲਬ ਨਿਕਲ ਜਾਣਾ ਵਾ ਵੀ ਉਹ ਫੋਨ ਕਰਦੀ ਆ, ਇਹਦਾ ਪਿਆਰ ਆਉਂ ਜਾਗਿਆ, ਜੇ ਹੋ ਗਿਆ ਉਹ ਹੋ ਗਿਆ।
ਨਹੀਂ ਮੇਰੀ ਗੱਲ ਸੁਣ, ਤੂੰ ਆਪ ਸਿਆਣਾ ਵਾ ਵੀ ਇਹਦਾ ਫਰਜ਼ ਨਹੀਂ ਬਣਦਾ ਹੈ ਵੀ ਇੱਕ ਵਾਰੀ ਆਪ ਝੂਠਾ ਸੱਚਾ ਫੋਨ ਕਰਦੀ ਆਪਣੀ ਭਰਜਾਈ ਨੂੰ ਵੀ ਸਾਡਾ ਦਿਲ ਨਹੀਂ ਲੱਗਣ ਡਿਆ, ਬੀਬੀ ਨੂੰ ਘਲਾ ਦੋ।
ਉਹ ਫਰਜ਼ ਓਏ ਓਏ ਉਹੀ ਤੇ ਗੱਲ ਵਾ, ਮੈਂ ਕਿਹਾ ਸੱਚਾ ਨਹੀਂ ਤੇ ਝੂਠਾ ਹੀ ਕਰ ਲੋ, ਪਖੰਡ ਤੇ ਬਥੇਰੇ ਆਉਂਦੇ ਆ।
ਉਹ ਤੇ ਗੱਲ ਵਾ। ਨਹੀਂ ਯਾਰ ਇਸ ਤਰ੍ਹਾਂ ਚਾਹੀਦੀ ਨਹੀਂ ਕਰਨੀ ਹਨਾ, ਪਰ ਇੱਕ ਗੱਲ ਹੈਗੀ ਆ।
ਤੇ ਉਹ ਫਿਰ ਮੈਂ ਥੱਕ ਹਾਰ ਕੇ ਫਿਰ ਅੱਜ ਆਪ ਫੋਨ ਕਰ ਲਿਆ।
ਹੂੰ।
ਤੇ ਦਾਦੀ ਕਹਿੰਦੀ ਮੇਰਾ ਜੀ ਜੂ ਨਿਕਲ, ਕਹਿੰਦਾ ਸਵੇਰੇ ਆ ਕੇ ਲੈ ਜਿਓ ਮੈਨੂੰ ਆਪੇ। ਮੈਂ ਕਿਹਾ ਠੀਕ ਆ,
ਚੱਲ ਵੇਖ ਲਈ ਫਿਰ ਨਾ ਇਸ ਤਰ੍ਹਾਂ ਕਰੀਂ, ਸਵੇਰੇ ਫਿਰ ਟਾਈਮ ਨਾਲ ਚੱਲ ਜੀ। ਹੈਂ?
ਮੈਂ ਜਾਵਾਂਗਾ ਤੁਸੀਂ ਜਾਓਗੇ?
ਵੇਖ ਲਈ ਜੇ ਮੈਨੂੰ ਕੰਮ ਧੰਦਾ ਨਾ ਗੱਲ ਤੇ ਤੇ ਠੀਕ ਆ, ਬਾਰਾਂ ਵਜੇ ਤੱਕ ਮੇਰਾ ਕੰਮ ਮੁੱਕ ਜਾਣਾ ਵਾ।
ਚੱਲ ਫਿਰ ਤੁਸੀਂ ਨਾ ਕੋਈ ਨਹੀਂ, ਮੈਂ ਲੈ ਆਈ ਆਉਂਗਾ ਸਵੇਰੇ ਦਸ ਵਜੇ ਆ ਕੇ ਟਾਈਮ ਨਾਲ।
ਆਹ ਤੂੰ ਦਸ ਮਿੰਟ ਜਦ ਹੋ ਕੇ ਤੇ ਕਰ ਰਹੀ ਕੰਮ ਇਹ। ਹੈਂ?
ਆਹ ਕੋਈ ਨਹੀਂ, ਮੈਂ ਫਿਰ ਲੈ ਆਈ ਆਉਂਗਾ।
ਆਹੋ ਦੱਸਾਂ ਪੁੱਤ ਕੀ ਗੱਲ ਆ, ਚੰਗੇ ਨੀ ਗਾ ਲੱਗੀਦਾ, ਠੀਕ ਨੀ? ਵੀ ਬੀਬੀ ਕਿਹੜੀ ਘਰੋਂ ਕੱਢੀ ਆ, ਹੈਂ?
ਓਏ ਆਹੋ ਉਹੀ ਤੇ ਗੱਲ ਵਾ, ਸਭ ਕੁਛ ਹੈਗਾ ਵਾ ਤੇ ਐਵੇਂ ਹੀ।
ਸਭ ਕੋ ਵਾਲੀ ਆ ਇੱਥੇ, ਹੈਂ? ਇਹ ਤਾਂ ਚਲੋ ਅਗਲਿਆਂ ਨੂੰ ਬੰਦਿਆਂ ਨੂੰ ਚਾਹੀਦਾ ਨਾ ਵੀ ਚਲੋ ਜੇ ਆਇਆ ਕੋਈ ਕੋਈ ਭੈਣ ਭਰਾ ਤੇ ਨਹੀਂ ਇਸ ਤਰ੍ਹਾਂ ਕਰਨਾ ਚਾਹੀਦਾ, ਪਰ ਉਹ ਪ੍ਰਾਹੁਣੇ ਦਾ ਸੁਭਾਅ ਥੋੜ੍ਹਾ ਜਿਹਾ ਲੱਭ ਜਾਵਾ, ਬੰਦਾ ਕੀ ਕਰੇ ਯਾਰ।
ਹੂੰ। ਓਏ ਆਹੋ ਗੱਲ ਤੇ ਮਾੜੀ, ਚਲੋ ਕੋਈ ਗੱਲ ਨਹੀਂ, ਮੈਂ ਫਿਰ ਸਵੇਰੇ ਲਿਆਉਂਗਾ ਜਾ ਕੇ, ਠੀਕ ਆ।
ਠੀਕ ਹੈ। ਆਹ ਉਹ ਮੈਂ ਵੀ ਉਦੋਂ ਕੁੜੀ ਦਾ ਮੂੰਹ ਨੂੰ ਛੱਡ ਆਇਆ ਸੀ ਉੱਥੇ, ਮੈਂ ਕਿਹਾ ਚੱਲ ਇਹਨੇ ਕਹਿਣਾ ਵੀ ਉਹੀ ਗੱਲ ਵਾ ਹਨਾ, ਜੇ ਮੈਂ ਕਹਿ ਤੇ ਭਾਰਾਂ ਦੇ ਪੈਣ ਡੇ ਆ।
ਆਹੋ ਆਹੋ ਕੋਈ ਗੱਲ ਨਹੀਂ।
ਉਹ ਪੁੱਤ ਆਪਣੇ ਧੀ ਭੈਣ ਭੈਣ ਭਰਾ ਦੀ ਮੰਨਣੀ ਪੈਂਦੀ ਆ।
ਓਏ ਆਹੋ ਉਹ ਤੇ ਗੱਲ ਹੈਗੀ ਆ।
ਹੈਂ?
ਚਲੋ ਉਹ ਨਹੀਂ, ਬੰਬੀ ਚੱਲਾਂ ਵੇਖਣ ਮੈਂ ਕੀ ਹਿਸਾਬ ਕਿਤਾਬ ਆ।
ਹੁਣ ਕੀ ਕਰਨ ਲੱਗਾ ਵਾਂ? ਮੇਰਾ ਪੁੱਤ ਨਾ ਉਹ ਜਾ ਕੇ ਨਾ ਵੱਡੀ ਪੈਲੀ ਦਾ ਪਾਣੀ ਬੰਦ ਕਰਕੇ ਤੇ ਲਾਗੇ ਛੱਡ ਆਵੀਂ। ਹੈਂ? ਆਹੋ
ਛੱਡ ਆਉਣਾ, ਕੋਈ ਨਹੀਂ, ਕਰੋ ਤੁਸੀਂ ਰੈਸਟ, ਕੋਈ ਗੱਲ ਨਹੀਂ, ਆਉਣਾ ਮੈਂ ਹੋ ਕੇ।
ਆਹ ਚੰਗਾ ਚੰਗਾ ਕੋਈ ਕੀ ਬੰਦਾ ਕਰੇ, ਬਾਹਰੋਂ ਅੱਕੇ ਆਈਦਾ ਵਾ ਵੀ ਚੱਲ ਯਾਰ ਘਰ ਜਾ ਕੇ ਚਾਹ ਪਾਣੀ ਪੀਨੇ ਆ, ਇੱਥੇ ਹੋਰ ਦੀਆਂ ਹੋਰ ਘੋੜੀਆਂ ਕੋਲ ਨੂੰ ਮਿਲਦੀਆਂ ਵਾਂ। ਹੱਦ ਹੋਈ ਆ, ਪਤਾ ਨਹੀਂ ਜ਼ਮਾਨੇ ਨੂੰ ਕੀ ਅੱਗ ਲੱਗ ਗਈ ਆ। ਬਥੇਰਾ ਸਮਝਾਇਆ ਵੀ ਨਾ ਕਰੋ ਨਾ ਕਰੋ ਨਾ ਕਰੋ, ਇਹ ਤਾਂ ਘਰਾਂ ਦਾ ਪਾਕ ਨਿਕਲਦਾ ਵਾ, ਪਰ ਨਾ ਜਨਾਨੀਆਂ ਕਿੱਥੇ ਸਮਝਦੀਆਂ ਵਾ, ਇਹ ਤਾਂ ਕਹਿੰਦੀਆਂ ਜੋ ਹੁੰਦੀਆਂ ਵੇਖੀ ਜਾਊਗੀ।
ਵੇਖਾਂ ਕਿੱਦਾਂ ਪਿਓ ਪੁੱਤ ਜੁੜ ਕੇ ਬੈਠੇ ਆ। ਅੱਗ ਲੱਗੀ ਇਹਨਾਂ ਨੂੰ, ਕਿਸੇ ਤਰ੍ਹਾਂ ਮਾਤਾ ਘਰ ਆ ਜੇ ਨਾ। ਮਾਤਾ ਕਿਹੜੀ ਕਿਤੇ ਉੱਡ ਚੱਲੀ ਆ, ਆਜੂਗੀ ਘਰ, ਘਰੇ ਹੀ ਆਉਣਾ ਉਹਨੇ। ਹੁਣ ਜਵਾਈ ਗੱਲਾਂ ਕਰਦਾ ਹੋਣਾ ਵਾ, ਨੱਕ 'ਚ ਦਮ ਕੀਤਾ ਹੋਣਾ ਵਾ, ਤਾਂ ਹੀ ਡਈ ਆ ਕਹਿਣ ਵੀ ਲੈ ਜਾਓ ਆਣ ਕੇ ਮੈਨੂੰ ਦਵਾ ਦਾ। ਮੁੰਡੇ ਦਾ ਹਾਲ ਵੇਖ, ਮੈਂ ਜਾ ਕੇ ਪਾਪਾ ਲੈ ਆਉਣਾ ਸ਼ਾਮਾਂ ਨੂੰ ਜਾ ਕੇ। ਜਾਓ ਜਾਓ ਲੈ ਆਓ, ਜਿਹੜੀ ਤੁਹਾਡੀ ਵੇਲਣੇ 'ਚ ਬਾਂਹ ਆਈ ਏ, ਲੈ ਆਓ ਜਾ ਕੇ ਉਹਨੂੰ। ਆਜੂਗੀ ਘਰ ਤਾਂ ਠੰਡ ਪੈ ਜਾਣੀ ਸਾਰਿਆਂ ਨੂੰ। ਪੰਗਾ ਤੇ ਪੈਣਾ ਮੇਰੀ ਜਾਨ ਨੂੰ। ਹੈਂ, ਗਰਮ ਗਰਮ ਰੋਟੀਆਂ ਚਾਹੀਦੀਆਂ ਤਵੇ ਤੋਂ ਲੱਥਦੀਆਂ ਲੱਥਦੀਆਂ, ਠੰਡੀਆਂ ਤੇ ਕੋ ਖਾਧੀਆਂ ਨਹੀਂ ਜਾਂਦੀਆਂ, ਦੰਦ ਪੀੜ ਕਰਦੇ ਆ। ਮੈਂ ਕੀ ਕਰਾਂ, ਮੈਨੂੰ ਤੇ ਸਮਝ ਨਹੀਂ ਆਉਂਦੀ। ਹੁਣ ਧੀ ਕਿੱਥੇ ਗਈ ਇਹਦੀ ਬਹੁਤੀ ਹੇਜਲੀ, ਉਹ ਕਹਿੰਦੀ ਰੱਖਣ ਡਈ ਉਹਨੂੰ ਚਾਰ ਦਿਨ ਹੁਣ।
ਹੁਣ ਕਿਉਂ ਡਈ ਮਾਤਾ ਕਹਿਣ ਫੋਨ ਤੇ ਮੇਰਾ ਜੀਣ ਲੱਗਣ ਡਿਆ ਹੈ? ਹੁਣ ਕਰੇ ਹਾਂ ਗੱਲ, ਮੇਰੀ ਧੀ ਬੜੀ ਚੰਗੀ, ਮੇਰੀ ਧੀ ਬੜੀ ਚੰਗੀ। ਹੁਣ ਪਤਾ ਲੱਗੂ ਚੰਗੀ ਧੀ ਦਾ ਵੀ ਚੰਗੀ ਆ ਧੀ ਕਿ ਕੀ ਆ। ਹੁਣ ਜਵਾਈ ਨੇ ਕੀਤਾ ਹੁਣ ਨੱਕ 'ਚ ਦਮ ਚੰਗਾ। ਹੁਣ ਡਈ ਤਰਲੇ ਲੈਣ ਉਹਦੀ ਭੈਣ ਕੇ ਲੈ ਜਾਓ ਮੈਨੂੰ ਆਣ ਕੇ ਕੋਈ ਨਾ ਕੋਈ। ਕਿੱਦਾਂ ਤਿਆਰੀ ਕਰਦੇ ਫਿਰਦੇ ਆ, ਲਿਆਈਏ ਜਾ ਕੇ ਪਾਪਾ। ਜਾਓ ਜਾਓ ਲੈ ਆਓ, ਜਾਓ ਰੋਟੀ ਆਣ ਕੇ ਖਾ ਲਿਓ। ਹੂੰ, ਜੇ ਮੇਰੇ ਵਰਗੀ ਨੇ ਜਾ ਕੇ ਹੁਣ ਕੋਈ ਗੱਲ ਕੀਤੀ ਨਾ, ਫਿਰ ਉਲਟਾ ਮੇਰੇ ਗਲ ਪੈ ਜਾਣਾ ਕਿ ਤੂੰ ਤੇ ਚਾਹੁੰਦੀ ਨਹੀਂ ਮਾਤਾ ਘਰ ਆਵੇ।